ਲੰਗਰ ਛਕ ਕੇ ਜਾਣਾ, ਗੁਰੂ ਕਾ ਲੰਗਰ ਛਕ ਕੇ, ਗੁਰੂ ਕਾ ਲੰਗਰ ਛਕ ਕੇ ਜਾਣਾ ਜੀ। ਅੱਜ ਪਹਿਲੀ ਹੋਲੀ ਤੋਂ ਸ਼ੁਰੂ ਆ ਜੀ। ਹਰ ਸਾਲ ਦੀ ਤਰ੍ਹਾਂ ਲੰਗਰ ਲਗਾਏ ਜਾਂਦੇ ਨੇ ਤੇ ਧੂਮ ਧਾਮ ਨਾਲ ਇੱਥੇ ਲੱਗਦੇ ਲੰਗਰ। ਫਿਰ ਪੁੰਨਿਆਂ ਦਾ ਲੰਗਰ ਲੱਗਦਾ, ਜਲੇਬੀ ਪਕੌੜਿਆਂ ਦਾ। ਤੇ ਹਰ ਸਾਲ ਲਾਈਦਾ, ਅੱਜ 30 ਸਾਲ ਹੋ ਗਏ ਸਾਨੂੰ ਲੰਗਰ ਲਾਉਂਦਿਆਂ ਨੂੰ।
ਇਲਾਕਾ ਕਿਹੜਾ ਤੇ ਸੇਵਾਦਾਰ?
ਸੇਵਾਦਾਰ ਬਾਬਾ ਅਜਮੇਰ ਸਿੰਘ। ਉਹਨਾਂ ਤੋਂ ਬਾਅਦ ਮੁੱਖ ਹਰਬੰਸ ਕੌਰ ਜੀ। ਠੀਕ ਹੈ। ਹਾਂਜੀ, ਇਲਾਕਾ ਹੈਗਾ ਹੈ ਹਕੀਮਾਂ ਵਾਲਾ, ਗੇਟ ਹਕੀਮਾ, ਗਲੀ ਹਤਮਤਾਈ 9 ਨੰਬਰ। ਹਾਂਜੀ, 15 ਤਰੀਕ ਨੂੰ ਅਸੀਂ ਜਾਣਾ ਹੈ, ਪੰਜੇ ਦਾ ਪ੍ਰਸ਼ਾਦ ਲੈਣ ਜਾਈਦਾ ਉੱਥੋਂ ਦੀ। ਹਾਂ, ਮੈਂ ਵੀ ਪਿੰਡ ਧਾਰ ਦੇ ਥੱਲੇ ਅਸੀਂ ਰਹਿੰਦੇ ਆ। ਹਰ ਸਾਲ ਦੀ ਤਰ੍ਹਾਂ ਉੱਥੇ ਸਾਨੂੰ 35 ਸਾਲ ਹੋ ਗਏ ਆ ਜਾਂਦਿਆਂ ਨੂੰ, 30-35 ਸਾਲ ਦੇ ਵਿੱਚ ਅਸੀਂ ਜਾਂਦੇ ਪਏ ਆ। ਸੇਵਾਦਾਰੀਆਂ ਬੀਬੀਆਂ ਨਾ ਹਰ ਸਾਲ ਤਰ੍ਹਾਂ ਇਹ ਸੇਵਾ ਕਰਦੀਆਂ। ਇਹਨਾਂ ਦੇ ਬਹੁਤ ਹਿੰਮਤ ਦਿੰਦਾ ਬਾਬਾ ਜੀ ਇਹਨਾਂ ਨੂੰ। ਇਹਨਾਂ 8 ਦਿਨ ਲਗਾਤਾਰ ਸੇਵਾ ਕਰਨੀ ਆ, ਮੁੜ ਕੇ ਪੁੰਨਿਆਂ ਦਾ ਲੰਗਰ ਲਾ ਕੇ ਤੇ ਇੱਥੋਂ ਹੁਣ ਬੱਸ ਜਾਣਾ। ਜੈਕਾਰਾ ਮੇਰੀ ਵਾਲੇ ਦਾ, ਜੈਕਾਰਾ ਭੋਲੇ ਵਾਲੇ ਦਾ।